ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਅਣਖ ਵਾਲੇ ਮਿੱਤਰੋ, ਜਿਹੜੇ ਚੱਲ ਕੇ ਇੰਨੀ ਠੰਡ ਦੇ ਵਿੱਚ ਦੂਰੋਂ ਦੂਰੋਂ ਆਏ ਹੋ। ਜਿਹੜਾ ਰਾਹ ਭਾਨੇ ਨੇ ਫੜਿਆ ਸੀ, ਉਹ ਬਹੁਤ ਕਠਿਨਾਈਆਂ ਭਰਿਆ ਰਾਹ ਉਹ। ਉਹਦੇ 'ਚ ਗੈਂਗਸਟਰ ਵੀ ਇਨਵੋਲਵ ਨੇ, ਉਹਦੇ 'ਚ ਲੀਡਰ ਵੀ ਇਨਵੋਲਵ ਨੇ, ਉਹਦੇ 'ਚ ਵੱਡੇ ਅਫਸਰ ਵੀ, ਸਾਰੇ ਕਿਤੇ ਚੜ੍ਹਾਵਾ ਚੜ੍ਹਦਾ। ਜਿਹੜਾ ਏਜੰਟਾਂ ਦਾ ਸਿਸਟਮ ਹੈ, ਬਹੁਤ ਵੱਡੇ ਪੱਧਰ ਤੇ ਆ ਇਹ। ਅੱਧਾ ਪੰਜਾਬ ਪੈਸੇ ਫਸਾਈ ਬੈਠਾ। ਆ ਭੈਣਾਂ ਬੈਠੀਆਂ, ਇਹਨਾਂ ਦੇ ਵਿੱਚੋਂ ਹੋਣਗੇ ਜਿਨ੍ਹਾਂ ਨੇ ਪੈਸੇ ਫਸਾਏ ਆ ਜਾਂ ਮੁੜਵਾਏ ਆ। ਕਿਵੇਂ ਨਾ ਕਿਵੇਂ ਪੈਸੇ ਲੈ ਲੈਂਦੇ ਆ, ਮੁੜ ਕੇ ਬੰਦੇ ਨੂੰ ਉਹ ਬੰਦੇ ਮੂੰਹ ਨਹੀਂ ਦਿਖਾਉਂਦੇ। ਬਾਊਂਸਰ ਰੱਖੇ ਹੁੰਦੇ ਆ, ਕੁੜੀਆਂ ਰੱਖੀਆਂ ਹੁੰਦੀਆਂ। ਫੇਰ ਕਿਤੇ ਜਿਹੜੇ ਬੰਦੇ ਨੇ ਪੈਸੇ ਲਏ ਹੁੰਦੇ ਆ, ਉਹਦਾ ਤੁਹਾਨੂੰ ਟੱਕਰ ਤੇ ਨਹੀਂ ਟੱਕਰੂਗਾ, ਉਹਦੇ ਹੱਥ 'ਚ ਪਿਸਤੌਲ ਹੀ ਹੋਊਗਾ। ਪਹਿਲੇ ਦਿਨ ਜਦੋਂ ਅਸੀਂ ਪੈਸੇ ਵਾਪਸ ਕਰਾਏ ਇੱਕ ਮੁੰਡੇ ਦੇ, ਭਾਨਾ ਨਾਲ ਸੀ, ਆਹ ਬਾਈ ਭਿੰਦਾ ਵੀ ਨਾਲ ਸੀ। ਸਾਨੂੰ ਉਹਨੇ ਗੈਂਗਸਟਰ ਦੀਆਂ ਧਮਕੀਆਂ ਵੀ ਦਿੱਤੀਆਂ, ਉਹਨੇ ਫੋਨ ਕਰਕੇ ਪੁਲਿਸ ਵੀ ਮੰਗਾਈ, ਉਹਨੇ ਸਾਰਾ ਜ਼ੋਰ ਲਾਇਆ, ਇੱਥੋਂ ਤੱਕ ਭਾਨੇ ਨੂੰ ਜਲੀਲ ਕੀਤਾ। ਇੱਕ ਕੁੜੀ ਕਹਿੰਦੀ, ਤੂੰ ਬਾਹਲਾ ਬੁੜਕਦਾ, ਤੂੰ ਵਿੱਚੋਂ ਕਿੰਨੇ ਲੈਣੇ ਆ ਭਾਨੇ ਨੂੰ ਆਂਹਦੀ। ਭਾਨਾ ਫਿਰ ਤੁਹਾਨੂੰ ਪਤਾ ਹੋ ਗਿਆ ਹੈ ਉੱਪਰ। ਐਂਡ ਨੂੰ ਉਹਨੇ ਪੈਸੇ ਦੇ ਕੇ ਖਹਿੜਾ ਛੁਡਾਇਆ। ਇਹ ਰਾਹ ਬਹੁਤ ਔਖਾ ਮਿੱਤਰੋ, ਤੇ ਇਸ ਕਰਕੇ ਤੁਸੀਂ ਸੱਚ ਨੂੰ ਪਛਾਣਿਆ, ਉਹਦਾ ਕਿਰਦਾਰ ਮਾਰਿਆ ਜਾ ਰਿਹਾ, ਕਿਰਦਾਰ ਕੁਸ਼ੀ ਕਰੀ ਜਾ ਰਹੀ ਆ। ਪਹਿਲੇ ਦਿਨ ਵੀਡੀਓ ਪਾਈ ਸੀ ਅਸੀਂ, ਸਾਨੂੰ ਲੱਖਾਂ ਦੀਆਂ ਆਫਰਾਂ ਸੀ ਵੀ ਇਸ ਤੋਂ ਬਾਅਦ ਇੱਥੇ ਦੀ ਵੀਡੀਓ ਨਾ ਪਾਇਓ, ਚੱਕੋ 8 ਲੱਖ, ਚੱਕੋ 10 ਲੱਖ। ਕੀ ਭਾਨਾ 10,000 ਮੰਗੂ? 10,000 ਤਾਂ ਕੁਛ ਵੀ ਨਹੀਂ, 10,000 ਦਾ ਤਾਂ ਉਹ ਹੱਥ ਨੂੰ ਗੱਡੀ 'ਚ ਤੇਲ ਫੂਕ ਦਿੰਦਾ ਹੋਊ, ਚਾਹ ਪਿਆ ਦਿੰਦਾ ਹੋਊ ਬਧੌਰ ਨੂੰ ਇੱਥੇ ਲੋਕਾਂ ਨੂੰ ਆਇਆਂ ਨੂੰ। 5-4 ਲੱਖ ਰੁਪਏ ਕਮਾਉਣ ਵਾਲਾ ਬੰਦਾ ਆ ਕੋਟ ਦੁੰਨੇ ਵਾਲੇ ਬੈਠੇ ਆ, ਜ਼ੀਰੋ ਤੋਂ ਉੱਠਿਆ ਹੋਇਆ ਬੰਦਾ ਨੇ ਆਪਦਾ ਘਰ-ਬਾਰ ਸੈੱਟ ਕੀਤਾ, ਚੰਗੀ ਗੱਡੀ ਰੱਖੀ, ਹੋਰ ਵੀ ਤਰੱਕੀ ਕਰੀ, ਕੰਮ ਕਰਨ ਵਾਲਾ ਬੰਦਾ YouTube, Facebook ਤੇ, ਉਹਨੂੰ 10,000 ਕੋਈ ਚੀਜ਼, 10,000 ਤਾਂ ਉਹ ਘੱਟੋ ਘੱਟ 20,000 ਦਿਹਾੜੀ ਪਾਉਣ ਵਾਲਾ ਬੰਦਾ ਉਹ। ਚਲੋ ਉਹਦਾ ਜਨੂਨ ਹੈ, ਬਾਣੀ ਦੇ ਲੜ ਲੱਗਿਆ, ਲੋਕਾਂ ਦਾ ਭਲਾ ਕਰਨਾ ਚਾਹੁੰਦਾ ਹੈ। ਤੇ ਇਸ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਚੈਨੀ ਚੋਰ ਵੀ ਸਕਾਰਪੀਓ ਗੱਡੀ 18 ਲੱਖ ਦੀ ਹੈ, ਚੈਨੀ ਚੋਰੀ ਕਰਨ ਜਾਊ। ਵੀਰੋ, ਤੁਸੀਂ ਸੱਚ ਨੂੰ ਪਛਾਣਿਆ, ਚਾਹੇ ਤੁਹਾਨੂੰ ਭਾਨਾ ਚੰਗਾ ਲੱਗਦਾ ਸੀ, ਨਹੀਂ ਲੱਗਦਾ, ਪਰ ਇੱਥੇ ਬਿਲਕੁਲ ਭਾਨੇ ਨਾਲ ਧੱਕਾ ਹੋ ਰਿਹਾ। ਉਹਨੂੰ ਕਿਵੇਂ ਤੂੜੀ ਵਾਂਗੂ ਕੁੱਟ-ਕੁੱਟ ਕੇ ਵਿੱਚ ਗੱਡੀਆਂ 'ਚ ਬਹਾਇਆ ਜਾ ਰਿਹਾ। ਤੇ ਇਸ ਤਰ੍ਹਾਂ ਇਕੱਠੇ ਰਹੋ ਮੇਰਾ ਵੀਰ। ਤੇ ਮੈਂ ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਵੱਡੇ ਵੱਡੇ ਬੁਲਾਰੇ ਬੈਠੇ ਆ। ਬਸ ਮੈਂ ਇਹੀ ਕਹਿਣਾ ਚਾਹੁੰਦਾ, ਤੁਹਾਡਾ ਕੱਲਾ ਕੱਲਾ ਚੱਲੇ ਹੋਏ ਕਦਮ ਸਿਰ ਮੱਥੇ ਆ, ਜਿਹੜੇ ਤੁਸੀਂ ਇੱਕ ਸੱਚ ਦਾ ਸਾਥ ਦੇਣ ਆਏ ਆ। ਪੰਜਾਬ ਨਹੀਂ ਮਰਦਾ ਜੇ ਤੁਸੀਂ ਆਈਂ ਸੱਚ ਨਾਲ ਖੜੇ ਰਹੇ, ਪੰਜਾਬ ਨਹੀਂ ਮਰਦਾ। ਇੱਕ ਨਾਰਾ ਬੋਲੇ ਸੋ ਨਿਹਾਲ।
ਸਾਡੇ ਕੋਲੇ ਬੁਲਾਰੇ ਬਹੁਤ।